Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਆਪਾਂ ਗੱਲ ਕਰਾਂਗੇ ਕਿ ਮੌਸਮ ਦੀ ਗਿਆਰਾਂ ਬਾਰਾਂ ਅਗਸਤ ਦੋ ਹਜ਼ਾਰ ਪੱਚੀ ਤੱਕ ਦਾ ਮੌਸਮ ਕਿਸ ਤਰੀਕੇ ਨਾਲ ਰਹੇਗਾ। ਇਸ ਸਮੇਂ ਹਾਲਾਤ ਇਹ ਨੇ ਕਿ ਪੱਛੋਂ ਚੱਲ ਰਹੀ ਹੈ ਤੇ ਪੱਛੋਂ ਚੱਲਣ ਦੇ ਕਰਕੇ ਜਿਹੜੇ ਕੱਦੂ, ਤੋਰੀਆਂ ਜਿਹੜੀਆਂ ਸੀਗੀਆਂ, ਉਹਨਾਂ ਨੂੰ ਫਲ ਲੱਗਣੇ ਸ਼ੁਰੂ ਹੋ ਗਏ ਦੁਬਾਰਾ ਤੋਂ, ਤੇ ਨਾਲ ਹੀ ਫਸਲਾਂ ਦੇ ਬੜੇ ਸੋਹਣੇ ਹਾਲਾਤ ਨੇ। ਭਾਵੇਂ ਕਿ ਖੇਤਾਂ ਦੇ ਵਿੱਚ ਭਮੱਕੜ ਆਉਣਾ ਸ਼ੁਰੂ ਹੋ ਗਿਆ, ਕਈ ਵੀ ਸਪਰੇਅ ਬਾਰੇ ਸੋਚ ਰਹੇ ਹੈ, ਪਰੰਤੂ ਉਹਨਾਂ ਲਈ ਖੁਸ਼ਖਬਰੀ ਹੈ ਕਿ ਬੜੀ ਜਲਦੀ ਮੌਸਮ ਬਦਲਣ ਵਾਲਾ, ਵਰਖਾ ਹੋਣ ਵਾਲੀ ਹੈ ਤੇ ਕਾਫੀ ਜ਼ਿਆਦਾ ਰਾਹਤ ਮਿਲੇਗੀ। ਤਾਂ ਆਪਾਂ ਇਸ ਵੀਡੀਓ 'ਚ ਗੱਲ ਕਰਦੇ ਹਾਂ, ਅੱਜ ਹੈ ਅੱਠ ਅਗਸਤ ਦੋ ਹਜ਼ਾਰ ਪੱਚੀ ਤੇ ਆਪਾਂ ਗੱਲ ਕਰਾਂਗੇ ਕਿ ਗਿਆਰਾਂ ਬਾਰਾਂ ਅਗਸਤ ਦੋ ਹਜ਼ਾਰ ਪੱਚੀ ਤੱਕ ਦਾ ਮੌਸਮ ਕਿਵੇਂ ਰਹੇਗਾ। ਤੁਸੀਂ ਆਪਣੀ ਸਕਰੀਨ ਤੇ ਇਹ ਦੇਖੋਗੇ ਤਾਂ ਸਾਹਮਣੇ ਤੁਹਾਨੂੰ ਨਜ਼ਰ ਆ ਰਿਹਾ ਹੈ ਕਿ ਜੋ ਪੂਰਬੀ ਹਵਾਵਾਂ ਨੇ ਉਹਨਾਂ ਦੀ ਵਾਪਸੀ ਹੋ ਰਹੀ ਹੈ, ਕਿਉਂਕਿ ਆਗਰਾ ਦੇ ਉੱਪਰਲੇ ਪਾਸੇ ਇੱਕ ਲੋ ਪ੍ਰੈਸ਼ਰ ਏਰੀਆ ਜਾਂ ਇੱਕ ਸਰਕੂਲੇਸ਼ਨ ਬਣਦੀ ਹੋਈ ਸਾਨੂੰ ਨਜ਼ਰ ਆਉਂਦੀ ਹੈ, ਜਿਹੜੀ ਕਿ ਉੱਪਰ ਨੂੰ ਪਹਾੜਾਂ ਵਾਲੇ ਪਾਸੇ ਨੂੰ ਜਿਹੜਾ ਹੈਗਾ ਵੱਧਦੀ ਹੈ ਤੇ ਉਹ ਅੱਗੇ ਜਿਵੇਂ ਜਾਂਦੀ ਹੈ ਤਾਂ ਬੜਾ ਸਟਰੋਂਗਲੀ ਜਿਹੜਾ ਹੈਗਾ ਪੂਰਬੀ ਹਵਾਵਾਂ ਸਾਡੇ ਵਾਲੇ ਪਾਸੇ ਨੂੰ ਆਉਣੀਆਂ ਸ਼ੁਰੂ ਹੋਣਗੀਆਂ। ਤਾਂ ਫਿਰ ਨੌ ਤਰੀਕ ਨੂੰ ਜਿਹੜੇ ਸਾਡੇ ਪਹਾੜ ਨੇ, ਪਹਾੜਾਂ ਵਾਲੇ ਪਾਸੋਂ ਸ਼ੁਰੂ ਹੋ ਕੇ, ਤੁਸੀਂ ਸਕਰੀਨ ਤੇ ਦੇਖੋ ਲਾਲ ਅਲਰਟ ਆ ਰਿਹਾ ਹੈ, ਪਹਾੜਾਂ ਵਾਲੇ ਪਾਸੋਂ ਸ਼ੁਰੂ ਹੋ ਕੇ ਤਾਂ ਫਿਰ ਹੇਠਲੇ ਪਾਸੇ ਨੂੰ ਹੌਲੀ ਹੌਲੀ ਵਰਖਾ ਵਧੇਗੀ। ਨੌ ਨੂੰ ਥੋੜ੍ਹੇ ਜਿਹੇ ਹਿੱਸਿਆਂ 'ਚ, ਕੁਝ ਪੂਰਬੀ ਪੰਜਾਬ 'ਚ, ਕੁਝ ਹਰਿਆਣੇ ਦੇ ਹਿੱਸੇ ਦੇ ਵਿੱਚ, ਦਸ ਨੂੰ ਹੋਰ ਵਧੇਗੀ, ਗਿਆਰਾਂ ਬਾਰਾਂ ਨੂੰ ਕਾਫੀ ਏਰੀਆ ਕਵਰ ਕਰੇਗੀ, ਤੇਰਾਂ ਚੌਦਾਂ ਨੂੰ ਫੇਰ ਜਿਹੜਾ ਹੈਗਾ ਠੰਡਾ ਜਿਹਾ ਰਹੇਗਾ। ਤਾਂ ਫੇਰ ਜਿਹੜਾ ਹੈਗਾ ਪੰਦਰਾਂ ਅਗਸਤ ਤੋਂ ਬਾਅਦ ਪੰਦਰਾਂ, ਸੋਲਾਂ, ਸਤਾਰਾਂ ਦੇ ਦਰਮਿਆਨ ਫੇਰ ਤੁਹਾਡਾ ਜਿਹੜਾ ਹੈਗਾ ਬੀਕਾਨੇਰ ਤੋਂ ਲੈ ਕੇ ਗੰਗਾਨਗਰ, ਹਨੂਮਾਨਗੜ੍ਹ ਤੋਂ ਉੱਪਰ ਤੱਕ ਸਾਰੇ ਇਲਾਕੇ ਦੇ ਵਿੱਚ ਚੰਗੀ ਖਾਸੀ ਵਰਖਾ ਹੋਣ ਦੀ ਸੰਭਾਵਨਾ ਹੈ। ਤਾਂ ਕੁੱਲ ਮਿਲਾ ਕੇ ਸਭ ਤੋਂ ਵੱਡੀ ਬੇਨਤੀ ਹੈ ਕਿ ਪਹਾੜਾਂ ਤੇ ਨਹੀਂ ਜਾਣਾ, ਕਿਉਂਕਿ ਹੁਣ ਛੁੱਟੀਆਂ ਪੈ ਰਹੀਆਂ ਤੇ ਬਹੁਤ ਸਾਰੇ ਵੀਰ ਪਹਾੜਾਂ ਤੇ ਜਾਣ ਦੀ ਕੋਸ਼ਿਸ਼ ਕਰਨਗੇ। ਪਹਾੜਾਂ ਦੇ ਉੱਪਰ ਜਿਹੜਾ ਹੈਗਾ ਅਗਲੇ ਦਿਨਾਂ ਦੇ ਵਿੱਚ ਭਾਰੀ ਤੋਂ ਅਤੀ ਭਾਰੀ ਵਰਖਾ ਦਾ ਅਲਰਟ ਹੈ। ਤੁਸੀਂ ਆਪਣੀ ਸਕਰੀਨ ਤੇ ਲਾਲ ਅਲਰਟ ਵੀ ਦੇਖ ਰਹੇ ਹੋ। ਤਾਂ ਉਹ ਜਿਹੜਾ ਅਲਰਟ ਹੈਗਾ ਉਸ ਦੇ ਨਾਲ ਜਿਹੜਾ ਹੈਗਾ ਕਈ ਸਾਰੇ ਥਾਵਾਂ ਤੇ ਬੱਦਲ ਫਟਣਾ, ਲੈਂਡਸਲਾਈਡ, ਮਡ ਸਲਾਈਡ, ਇਹ ਚੀਜ਼ਾਂ ਫੇਰ ਗਿਆਰਾਂ ਬਾਰਾਂ ਤੋਂ ਸ਼ੁਰੂ ਹੋਣ ਵਾਲੀਆਂ। ਤਾਂ ਟੋਟਲ ਐਸੇ ਸਾਰੇ ਹਾਲਾਤ ਨੂੰ ਮੱਦੇ ਰੱਖਦੇ ਹੋਏ ਆਪਾਂ ਮੱਦੇਨਜ਼ਰ ਰੱਖਦੇ ਹੋਏ ਆਪਾਂ ਗੱਲ ਕਰਦੇ ਹਾਂ ਮੌਸਮ ਦੀ। ਇੱਕ ਤੁਸੀਂ ਤੁਹਾਡੀ ਸਕਰੀਨ ਤੇ ਮੈਂ ਦਿਖਾ ਰਿਹਾ ਕਿ ਰੇਨ ਐਕਿਊਮੂਲੇਸ਼ਨ, ਇਹ ਮਹਿਸੂਸ ਹੋ ਰਿਹਾ ਹੈ ਕਿ ਜਿਹੜੇ ਦਿਨ ਨੇ ਆਪਣੇ ਇਹ ਨੌ ਤੋਂ ਗਿਆਰਾਂ ਦੇ ਵਿਚਾਲੇ ਤਾਂ ਵਰਖਾ ਜਿਹੜੀ ਹੈਗੀ ਕੇਵਲ ਪਹਾੜਾਂ ਵਾਲੇ ਪਾਸੇ ਤੇ ਇਸ ਤਰੀਕੇ ਨਾਲ ਲੁਧਿਆਣਾ ਤੋਂ ਉੱਪਰ ਤੇ ਪਟਿਆਲਾ ਇਸ ਪਾਸੇ ਰਹੇਗੀ। ਦੱਖਣ ਪੱਛਮ ਪੰਜਾਬ 'ਚ ਘੱਟ ਆ ਰਹੀ ਹੈ, ਹਰਿਆਣੇ ਦਾ ਕੁਝ ਹਿੱਸਾ, ਕਾਫੀ ਹਿੱਸਾ ਵਰਖਾ ਕਵਰ ਕਰ ਰਹੀ ਹੈ, ਰਾਜਸਥਾਨ ਦੇ ਵਿੱਚ ਵਰਖਾ ਨਾ ਮਾਤਰ ਜਾਂ ਨਹੀਂ ਹੈ। ਠੀਕ ਹੈ, ਜਿਵੇਂ ਤੁਸੀਂ ਅੱਗੇ ਜਾਂਦੇ ਹੋ ਤਾਂ ਸਾਨੂੰ ਇਹ ਲੱਗਦਾ ਹੈ ਕਿ ਆਪਾਂ ਜੇਕਰ ਅਗਸਤ ਦੀ ਗੱਲ ਹੀ ਕਰ ਲਈਏ ਤਾਂ ਅਗਲੇ ਜਿਹੜੇ ਅਗਸਤ ਰਹੇ ਤੁਹਾਡੇ ਦਸ ਤੋਂ ਬਾਰਾਂ ਦਿਨ ਹੋਣ ਵਾਲੇ ਹੈ। ਤੁਸੀਂ ਨਵੀਂ ਦਿੱਲੀ ਤੋਂ ਪਾਣੀਪਤ, ਪਾਣੀਪਤ ਤੋਂ ਪਟਿਆਲਾ, ਲੁਧਿਆਣਾ ਤੇ ਉੱਪਰ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਲਾਈਨ ਖਿੱਚੀਏ, ਤੁਹਾਡੀ ਸਕਰੀਨ ਤੇ ਦੇਖੋ ਇਹ ਲਾਈਨ, ਤਾਂ ਇਸ ਲਾਈਨ ਤੋਂ ਉੱਪਰਲੇ ਪਾਸੇ ਬਹੁਤ ਚੰਗੀ ਵਰਖਾ ਹੋਣ ਵਾਲੀ ਹੈ, ਹੇਠਲੇ ਪਾਸੇ ਨੂੰ ਵੀ ਠੀਕ ਵਰਖਾ ਜਿਹੜੀ ਹੈਗੀ ਆ ਅਗਲੇ ਦਿਨਾਂ 'ਚ ਦੇਖਣ ਨੂੰ ਮਿਲੇਗੀ। ਤਾਂ ਕੁੱਲ ਮਿਲਾ ਕੇ ਪਹਾੜ ਡਰਾਉਂਦੇ ਆ। ਪਹਾੜ ਮੈਂ ਬਾਰ-ਬਾਰ ਕਹਿੰਦਾ ਕਿ ਇਸ ਸਾਲ ਪਹਾੜਾਂ ਦਾ ਖਤਰਾ, ਇਸ ਸਾਲ ਸਾਨੂੰ ਜਿਹੜਾ ਹੈਗਾ ਪਹਾੜਾਂ ਤੋਂ ਡਰ ਲੱਗਦਾ ਹੈ। ਜੇ ਮੈਂ ਗੱਲ ਕਰਾਂ ਨੌ ਤਰੀਕ ਦੀ, ਨੌ ਤਰੀਕ ਨੂੰ ਕੁਛ ਏਰੀਆ ਫਿਰੋਜ਼ਪੁਰ ਦਾ, ਮੁਕਤਸਰ ਦਾ, ਫਰੀਦਕੋਟ ਦਾ ਹਲਕੀ ਫੁਲਕੀ ਵਰਖਾ ਹੋ ਸਕਦੀ, ਬਾਕੀ ਪਹਾੜਾਂ ਵਾਲੇ ਪਾਸੇ ਤੇ ਪੂਰਬੀ ਪੰਜਾਬ 'ਚ ਵਰਖਾ ਹੋਣ ਦੀ ਸੰਭਾਵਨਾ ਹੈ। ਜ਼ਿਆਦਾਤਰ ਪੰਜਾਬ ਖੁਸ਼ਕ ਬਣਿਆ ਰਹੇਗਾ। ਭਾਰਤੀ ਮੌਸਮ ਵਿਭਾਗ ਦਿੱਲੀ ਵਾਲੇ ਕੀ ਕਹਿੰਦੇ ਆ, ਤੁਸੀਂ ਆਪਣੀ ਸਕਰੀਨ ਤੇ ਦੇਖੋਗੇ ਤਾਂ ਦਿੱਲੀ ਵਾਲਿਆਂ ਦਾ ਕਹਿਣਾ ਹੈ ਕਿ ਭਾਰੀ ਵਰਖਾ ਜਿਹੜੀ ਹੈਗੀ ਆ ਹਿਮਾਚਲ ਪ੍ਰਦੇਸ਼, ਉੱਤਰਾਖੰਡ ਦੇ ਵਿੱਚ ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਅਗਸਤ ਦੋ ਹਜ਼ਾਰ ਪੱਚੀ ਦਰਮਿਆਨ ਹੋ ਸਕਦੀ ਹੈ।
ਜੰਮੂ ਕਸ਼ਮੀਰ ਦੇ ਵਿੱਚ ਨੌ ਤੋਂ ਲੈ ਕੇ ਚੌਦਾਂ ਤੱਕ ਹੋ ਸਕਦੀ ਹੈ। ਪੰਜਾਬ 'ਚ ਦਸ ਗਿਆਰਾਂ ਦਰਮਿਆਨ ਇੱਕ ਦੋ ਥਾਵਾਂ ਤੇ ਬਸ। ਹਰਿਆਣਾ, ਚੰਡੀਗੜ੍ਹ ਦੇ ਵਿੱਚ ਗਿਆਰਾਂ ਅਤੇ ਤੇਰਾਂ ਦਰਮਿਆਨ, ਉੱਤਰ ਪ੍ਰਦੇਸ਼ 'ਚ ਅੱਠ ਅਤੇ ਨੌ ਨੂੰ ਤੇ ਬਾਰਾਂ ਅਤੇ ਚੌਦਾਂ ਨੂੰ। ਪਰੰਤੂ ਕਾਫੀ ਭਾਰੀ ਵਰਖਾ ਜੰਮੂ ਕਸ਼ਮੀਰ ਤੇਰਾਂ ਚੌਦਾਂ ਨੂੰ, ਹਿਮਾਚਲ 'ਚ ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਨੂੰ ਭਾਰੀ ਤੋਂ ਅਤੀ ਭਾਰੀ ਮੀਂਹ ਪੈ ਸਕਦਾ, ਇਸ ਦਾ ਡਰ ਹੈ। ਉੱਤਰਾਖੰਡ 'ਚ ਪਹਿਲਾਂ ਹੀ ਤਰਾਸਦੀ ਹੋ ਚੁੱਕੀ ਹੈ, ਉੱਥੇ ਵੀ ਜਿਹੜਾ ਹੈਗਾ ਦਸ, ਗਿਆਰਾਂ, ਤੇਰਾਂ, ਚੌਦਾਂ ਦੇ ਦਰਮਿਆਨ ਕੁਝ ਇਲਾਕਿਆਂ 'ਚ ਅਤੀ ਭਾਰੀ ਵਰਖਾ ਦੇਖਣ ਨੂੰ ਮਿਲ ਸਕਦੀ ਹੈ। ਤੇ ਪੱਛਮੀ ਉੱਤਰ ਪ੍ਰਦੇਸ਼ ਵੀ, ਕਿਉਂਕਿ ਤੁਸੀਂ ਸਰਕੂਲੇਸ਼ਨ ਦੇਖਿਆ, ਉਹ ਜਿਹੜਾ ਹੈਗਾ ਉੱਥੇ ਵੀ ਭਾਰੀ ਵਰਖਾ ਦੇਖਣ ਨੂੰ ਮਿਲੇਗੀ। ਆਪਾਂ ਜ਼ਿਆਦਾ ਟਾਈਮ ਤੁਹਾਡਾ ਮੈਂ ਖਰਾਬ ਨਹੀਂ ਕਰਿਆ, ਤਾਂ ਸਿੱਧਾ ਹੀ ਆਪਾਂ ਇੱਕ ਮਾਡਲ ਨੂੰ ਦੇਖਦੇ ਹਾਂ। ਇਸ ਮਾਡਲ ਦੇ ਵਿੱਚ ਸਾਨੂੰ ਦਿਖਾਇਆ ਗਿਆ ਕਿ ਨੌ ਤਰੀਕ ਤੋਂ ਜਿਹੜਾ ਹੈਗਾ ਪੂਰਬੀ ਹਵਾਵਾਂ ਦੀ ਵਾਪਸੀ ਹੋ ਰਹੀ ਹੈ। ਸਰਕੂਲੇਸ਼ਨ ਤੁਹਾਡਾ ਜਿਹੜਾ ਹੈਗਾ ਇਹਦੇ ਨੇੜੇ ਬਣਿਆ ਹੋਇਆ, ਆਗਰਾ ਦੇ ਨੇੜੇ। ਜਿਵੇਂ ਤੁਸੀਂ ਅੱਗੇ ਜਾਂਦੇ ਹੋ, ਇੱਕ ਸਰਕੂਲੇਸ਼ਨ ਜਿਹੜਾ ਹੈਗਾ ਤੇ ਦਿੱਲੀ ਦੇ ਨੇੜੇ ਆਉਂਦਾ, ਜਿਹਦੇ ਕਰਕੇ ਦਸ ਤਰੀਕ ਤੋਂ ਜਿਹੜਾ ਹੈਗਾ ਮੌਸਮ ਬਦਲਣਾ ਸ਼ੁਰੂ ਹੁੰਦਾ ਤੇ ਰਾਜਸਥਾਨ, ਪੰਜਾਬ ਇਹਦੇ ਕੁਝ ਕੁ ਹਿੱਸਿਆਂ 'ਚ ਵਰਖਾ ਹੋਣੀ ਸ਼ੁਰੂ ਹੁੰਦੀ ਹੈ। ਗਿਆਰਾਂ ਤਰੀਕ ਦੇ ਨੇੜੇ ਜਾਂਦੇ ਹੋ ਤਾਂ ਹਾਲਾਤ ਹੋਰ ਬਦਲਦੇ ਆ, ਵਰਖਾ ਵੱਧਦੀ ਹੈ। ਗਿਆਰਾਂ ਅਤੇ ਬਾਰਾਂ ਜੁਲਾਈ ਅਗਸਤ ਦੋ ਹਜ਼ਾਰ ਪੱਚੀ ਦੇ ਦਰਮਿਆਨ ਕਾਫੀ ਏਰੀਆ 'ਚ ਵਰਖਾ ਹੋਣ ਦੀ ਸੰਭਾਵਨਾ ਬਣੀ ਰਹੇਗੀ। ਤਾਂ ਇੱਥੇ ਗੰਗਾਨਗਰ, ਹਨੂਮਾਨਗੜ੍ਹ ਵੀ ਇੱਥੇ ਕਵਰ ਹੋਏਗਾ, ਹਰਿਆਣਾ ਵੀ ਕਵਰ ਹੋਏਗਾ, ਪੱਛਮੀ ਉੱਤਰ ਪ੍ਰਦੇਸ਼ ਵੀ ਕਵਰ ਹੋਏਗਾ। ਜਿਵੇਂ ਤੁਸੀਂ ਅੱਗੇ ਜਾਂਦੇ ਹੋ, ਇੱਕ ਸਰਕੂਲੇਸ਼ਨ ਜਿਹੜੀ ਹੈਗੀ ਹੈ, ਇੱਕ ਲੋ ਪ੍ਰੈਸ਼ਰ ਏਰੀਆ ਇਸ ਪਾਸੇ ਆਉਂਦਾ ਹੈ ਤੇ ਇਹ ਲੋ ਪ੍ਰੈਸ਼ਰ ਏਰੀਆ ਜਿਵੇਂ ਅੱਗੇ ਵਧੇਗਾ ਤੇ ਦੁਬਾਰਾ ਤੋਂ ਫਿਰ ਜਿਹੜਾ ਹੈਗਾ ਕਾਫੀ ਹਿੱਸਿਆਂ ਦੇ ਵਿੱਚ ਵਰਖਾ ਕਰੇਗਾ। ਕੁੱਲ ਮਿਲਾ ਕੇ ਅਸੀਂ ਇਹ ਕਹਿ ਸਕਦੇ ਹਾਂ ਕਿ ਅੱਧ ਅਗਸਤ ਤੋਂ ਬਾਅਦ ਚ ਸਾਨੂੰ ਜਿਹੜਾ ਹੈਗਾ ਕਾਫੀ ਚੰਗੀ ਵਰਖਾ ਕਈ ਸਾਰੇ ਇਲਾਕਿਆਂ ਦੇ ਵਿੱਚ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਇਹ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਸਭ ਤੋਂ ਪਹਿਲਾਂ ਇਹ ਹਿਮਾਚਲ, ਹਿਮਾਚਲ ਦੇ ਵਿੱਚ ਤੁਸੀਂ ਪਹਿਲਾਂ ਪੜ੍ਹ ਹੀ ਚੁੱਕੇ ਹੋ ਕਿ ਭਾਰੀ ਤੋਂ ਅਤੀ ਭਾਰੀ ਵਰਖਾ ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਅਗਸਤ ਦੋ ਹਜ਼ਾਰ ਪੱਚੀ ਦੇ ਦਰਮਿਆਨ ਹੋ ਸਕਦੀ ਹੈ ਅਤੇ ਨੌ ਅਤੇ ਦਸ ਦੇ ਦਰਮਿਆਨ ਵੀ ਭਾਰੀ ਵਰਖਾ ਉੱਥੇ ਹੋ ਸਕਦੀ ਹੈ। ਪਹਾੜਾਂ ਤੇ ਜਾਣ ਲਈ ਵੀ ਧਿਆਨ ਰੱਖਣ। ਅਗਲੀ ਗੱਲ ਅਸੀਂ ਕਰੀਏ ਪੰਜਾਬ ਦੀ। ਪੰਜਾਬ ਦੇ ਵਿੱਚ ਦੋਸਤੋ ਹਜੇ ਤੱਕ ਤੁਹਾਡਾ ਮੌਸਮ ਖੁਸ਼ਕ ਹੈ। ਨੌ ਤਰੀਕ ਤੋਂ ਕੁਝ ਏਰੀਆ ਦੇ ਵਿੱਚ ਪੂਰਬੀ ਹਵਾਵਾਂ ਵਾਪਸੀ ਕਰਨਗੀਆਂ। ਜਿਵੇਂ ਹੀ ਪੂਰਬੀ ਹਵਾਵਾਂ ਵਾਪਸੀ ਕਰਦੀਆਂ ਤਾਂ ਸਾਡੇ ਇੱਥੇ ਜਿਹੜਾ ਹੈਗਾ ਕੁਝ ਹਿੱਸੇ 'ਚ ਵਰਖਾ ਹੋਣੀ ਸ਼ੁਰੂ ਹੋਏਗੀ। ਆਪਾਂ ਇਹ ਕਹਿ ਸਕਦੇ ਹਾਂ ਕਿ ਆਪਣਾ ਜਿਸ ਤਰ੍ਹਾਂ ਇਹ ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਐਸ ਐਸ ਨਗਰ ਤੇ ਨਾਲ ਆਪਣਾ ਚੰਡੀਗੜ੍ਹ, ਹੁਸ਼ਿਆਰਪੁਰ, ਪਠਾਨਕੋਟ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਜਲੰਧਰ, ਲੁਧਿਆਣਾ, ਇਸ ਏਰੀਏ ਦੇ ਕੁਝ ਹਿੱਸਿਆਂ ਦੇ ਵਿੱਚ ਵਰਖਾ ਦੀ ਕਾਰਵਾਈਆਂ ਸ਼ੁਰੂ ਹੋਣਗੀਆਂ। ਕੁਝ ਹਿੱਸੇ ਦੇ ਵਿੱਚ, ਪੂਰਾ ਪੂਰਾ ਜ਼ਿਲ੍ਹਾ ਕਵਰ ਨਹੀਂ ਹੋਏਗਾ, ਫਿਊ ਪਲੇਸਸ ਦੇ ਉੱਪਰ ਵਰਖਾ ਹੋਏਗੀ। ਇੱਕਾ ਦੁੱਕਾ ਦੱਖਣ ਪੱਛਮ ਭਾਰਤ ਪੰਜਾਬ 'ਚ ਹੀ ਹੋ ਸਕਦੀ, ਲੇਕਿਨ ਜ਼ਿਆਦਾ ਨਹੀਂ ਹੋਏਗੀ। ਦਸ ਨੂੰ ਉਸੇ ਤਰੀਕੇ ਨਾਲ ਰਹੇਗਾ। ਗਿਆਰਾਂ ਜਿਹੜਾ ਹੈਗਾ ਇਹ ਵੱਧ ਕੇ ਜਿਹੜੇ ਹੈਗੇ ਆ ਦੱਖਣ ਪੱਛਮ ਪੰਜਾਬ ਦੇ ਜ਼ਿਲ੍ਹਿਆਂ ਨੂੰ ਵੀ ਕਵਰ ਕਰ ਸਕਦੀ ਹੈ ਗਿਆਰਾਂ ਬਾਰਾਂ ਦੇ ਨੇੜੇ। ਫਿਰ ਜਿਹੜਾ ਹੈਗਾ ਅੱਗੇ ਜਾ ਕੇ ਪੰਦਰਾਂ ਤਰੀਕ ਤੋਂ ਬਾਅਦ ਫਿਰ ਇਹ ਕਾਫੀ ਏਰੀਆ ਜਿਹੜਾ ਹੈਗਾ ਵੱਡਾ ਏਰੀਆ ਵਰਖਾ ਕਵਰ ਕਰੇਗੀ। ਇਹ ਸੰਭਾਵਨਾ ਪੰਜਾਬ ਦੀ ਹੈ। ਹਰਿਆਣੇ ਦੇ ਵਿੱਚ ਕਿਉਂਕਿ ਸਰਕੂਲੇਸ਼ਨ ਜਿਹੜਾ ਹੈਗਾ ਤੁਸੀਂ ਦੇਖਿਆ ਕਿ ਆਪਣਾ ਦਿੱਲੀ ਦੇ ਉੱਪਰ ਹੈ, ਤਾਂ ਦਿੱਲੀ ਤੋਂ ਇਹ ਜਿਹੜਾ ਸਰਕੂਲੇਸ਼ਨ ਸ਼ੁਰੂ ਹੋ ਕੇ ਜਿਹੜਾ ਦਿੱਲੀ ਦੇ ਨਾਲ ਲੱਗਦਾ ਏਰੀਆ ਹੈਗਾ ਉੱਥੇ ਵਰਖਾ ਕਰਨੀ ਸ਼ੁਰੂ ਕਰੇਗਾ। ਨੌ ਤਰੀਕ ਨੂੰ ਮੇਵਾਤ, ਪਲਵਲ, ਫਰੀਦਾਬਾਦ ਕਾਫੀ ਏਰੀਆ ਕਵਰ ਕਰੇਗਾ। ਸਾਡਾ ਡੱਬਵਾਲੀ, ਸਿਰਸਾ, ਫਤਿਹਾਬਾਦ, ਹਿਸਾਰ ਇਹ ਏਰੀਆ ਘੱਟ ਵਰਖਾ ਵਾਲਾ, ਇੱਥੇ ਨਾ ਮਾਤਰ ਸੰਭਾਵਨਾ ਨੌ ਤਰੀਕ ਨੂੰ। ਲੇਕਿਨ ਜਿਵੇਂ ਤੁਸੀਂ ਅੱਗੇ ਜਿਹੜਾ ਹੈਗਾ ਵਧੋਗੇ ਤੇ ਦਸ ਤਰੀਕ ਤੋਂ ਅੱਗੇ ਗਿਆਰਾਂ ਨੂੰ ਜਾਓਗੇ ਤਾਂ ਫਿਰ ਸਾਨੂੰ ਜਿਹੜਾ ਹੈਗਾ ਇਸ ਏਰੀਆ ਦੇ ਵਿੱਚ ਹੀ ਵਰਖਾ ਦੀ ਸੰਭਾਵਨਾ ਬਣੇਗੀ। ਲੇਕਿਨ ਇਹ ਜ਼ਿਲ੍ਹੇ ਘੱਟ ਵਰਖਾ ਵਾਲੇ ਹੈ, ਜ਼ਿਆਦਾ ਵਰਖਾ ਤੁਹਾਡੀ ਜਿਹੜੀ ਕਿ ਦਿੱਲੀ ਦੇ ਨੇੜੇ ਨੇੜੇ ਜਾਂ ਪਹਾੜਾਂ ਵਾਲੇ ਜ਼ਿਲ੍ਹਿਆਂ ਦੇ ਵਿੱਚ ਹੋਣ ਦੀ ਸੰਭਾਵਨਾ ਬਣੀ ਰਹੇਗੀ। ਪਰੰਤੂ ਜਿਵੇਂ ਤੁਸੀਂ ਜਿਹੜਾ ਹੈਗਾ ਅੱਧ ਅਗਸਤ ਤੋਂ ਜਿਹੜਾ ਹੈਗਾ ਅੱਗੇ ਜਾਓਗੇ ਤਾਂ ਫਿਰ ਲਗਭਗ ਸਾਰੇ ਇਲਾਕੇ ਦੇ ਵਿੱਚ ਵਰਖਾ ਵੱਧ ਜਾਏਗੀ। ਕਹਿਣ ਦਾ ਮਤਲਬ ਹੈ ਕਿ ਵਰਖਾ ਵਧਣੀ ਸ਼ੁਰੂ ਹੋ ਰਹੀ ਹੈ ਕੱਲ੍ਹ ਤੋਂ ਤੇ ਹੌਲੀ ਹੌਲੀ ਕਰਦੀ ਕਰਦੀ ਜੋੜ ਫੜੇਗੀ ਤੁਹਾਡਾ ਜਿਹੜਾ ਹੈਗਾ ਪੰਦਰਾਂ ਅਗਸਤ ਤੋਂ ਬਾਅਦ ਚ, ਲੇਕਿਨ ਇੱਕ ਝੁੱਟੀ ਤਕੜੀ ਝੁੱਟੀ ਜਿਹੜੀ ਹੈ ਕੁਝ ਏਰੀਆ ਦੇ ਵਿੱਚ ਗਿਆਰਾਂ ਅਤੇ ਬਾਰਾਂ ਅਗਸਤ ਦੋ ਹਜ਼ਾਰ ਪੱਚੀ ਦੇ ਦਰਮਿਆਨ ਵੀ ਲੱਗੇਗੀ। ਗੰਗਾਨਗਰ ਹਨੂਮਾਨਗੜ੍ਹ ਵਾਲਿਆਂ ਦੇ ਲਈ ਨੌ ਤਰੀਕ, ਅੱਠ ਤਰੀਕ, ਨੌ ਤਰੀਕ ਲਗਭਗ ਬਹੁਤ ਘੱਟ ਚਾਂਸ ਹੈ ਵਰਖਾ ਹੋਣ ਦੇ, ਲੇਕਿਨ ਦਸ ਅਤੇ ਗਿਆਰਾਂ ਨੂੰ ਕੁਝ ਹਿੱਸੇ ਦੇ ਵਿੱਚ ਗਿਆਰਾਂ ਬਾਰਾਂ ਦਰਮਿਆਨ ਵਰਖਾ ਹੋ ਸਕਦੀ ਹੈ। ਵਾਰਨਿੰਗ ਤੁਹਾਡੇ ਲਈ ਕਿਸੇ ਕਿਸਮ ਦੀ ਨਹੀਂ ਹੈਗੀ। ਹਾਂ, ਜਿਵੇਂ ਤੁਸੀਂ ਅੱਗੇ ਜਾਓਗੇ ਪੰਦਰਾਂ, ਸੋਲਾਂ, ਸਤਾਰਾਂ ਤਾਂ ਫਿਰ ਤੁਹਾਨੂੰ ਇੱਕ ਚੰਗੀ ਵਰਖਾ ਜਿਹੜੀ ਹੈਗੀ ਅਲੱਗ-ਅਲੱਗ ਏਰੀਆ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਇਹ ਭਾਰਤੀ ਮੌਸਮ ਵਿਭਾਗ ਦੇ ਅਨੁਸਾਰ ਸੰਭਾਵਨਾ ਹੈ। ਜੰਮੂ ਦੇ ਵਿੱਚ ਵੀ ਹਾਲਾਤ ਇਹੀ ਨੇ। ਜੰਮੂ ਦੇ ਵਿੱਚ ਵੀ ਜਿਹੜਾ ਹੈਗਾ ਚੰਗੀ ਵਰਖਾ ਸਾਨੂੰ ਜਿਹੜਾ ਹੈਗਾ ਤੇਰਾਂ ਚੌਦਾਂ ਦੇ ਨੇੜੇ ਦੇਖਣ ਨੂੰ ਮਿਲ ਸਕਦੀ ਹੈ। ਯੂਪੀ ਯੂਪੀ ਦੇ ਉੱਪਰ ਕਿਉਂਕਿ ਸਰਕੂਲੇਸ਼ਨ ਘੁੰਮ ਰਿਹਾ, ਇਸ ਕਰਕੇ ਪੱਛਮੀ ਯੂਪੀ ਦੇ ਵਿੱਚ ਭਾਰੀ ਵਰਖਾ ਵੀ ਹੋਵੇਗੀ। ਕੋਈ ਜਗ੍ਹਾ ਤੇ ਜਿਹੜਾ ਹੈਗਾ ਇਹ ਅਤੀ ਭਾਰੀ ਵਰਖਾ ਵੀ ਹੋਏਗੀ ਇਹਨਾਂ ਦਿਨਾਂ ਦੇ ਦਰਮਿਆਨ। ਤਾਂ ਅਸੀਂ ਕਹਿ ਸਕਦੇ ਹਾਂ ਕਿ ਨੌ ਤਰੀਕ ਨੂੰ ਕੁਝ ਹਿੱਸੇ ਵਰਖਾ ਹੋ ਸਕਦੀ ਹੈ, ਬਾਰਾਂ ਤੇਰਾਂ ਨੂੰ ਕਈ ਸਾਰੇ ਹਿੱਸਿਆਂ ਵਿੱਚ ਚੰਗੀ ਵਰਖਾ ਹੋ ਸਕਦੀ ਹੈ ਪੱਛਮੀ ਉੱਤਰ ਪ੍ਰਦੇਸ਼ ਦੇ ਵਿੱਚ। ਤਾਂ ਪੱਛਮੀ ਉੱਤਰ ਪ੍ਰਦੇਸ਼ ਦੇ ਲਈ ਇਹ ਟਾਈਮ ਹੈਗਾ ਇੱਕ ਵਾਰੀ ਚੰਗੀ ਵਰਖਾ ਦੇਖੇਗਾ ਪੱਛਮੀ ਉੱਤਰ ਪ੍ਰਦੇਸ਼, ਦਿੱਲੀ, ਫਿਰ ਉਹਦੇ ਪ੍ਰਭਾਵ ਸਦਕਾ ਸਾਡੇ ਇੱਥੇ ਤੱਕ ਪ੍ਰਭਾਵ ਪਵੇਗਾ। ਨੈਕਸਟ ਸ਼ੈਲ ਦੇ ਵਿੱਚ ਵੀਡੀਓ ਖਤਮ ਕਰਾਂ ਤਾਂ ਮੇਰੇ ਕਹਿਣ ਦਾ ਮਤਲਬ ਇਹ ਹੈਗਾ ਕਿ ਸਾਨੂੰ ਬਹੁਤ ਜਲਦ ਜਿਹੜਾ ਹੈਗਾ ਪੂਰਬੀ ਹਵਾਵਾਂ ਦੀ ਵਾਪਸੀ ਹੋਏਗੀ, ਦੁਬਾਰਾ ਫਿਰ ਉਮਸ ਲੱਗੇਗੀ, ਦੁਬਾਰਾ ਫਿਰ ਮੁੜਕਾ ਆਏਗਾ। ਅੱਜ ਤੇਜ਼ ਧੁੱਪ ਅੱਜ ਵਰਗੀ ਪੈ ਰਹੀ ਹੈ, ਇਹ ਕੱਲ੍ਹ ਤੋਂ ਘਟਣੀ ਸ਼ੁਰੂ ਹੋ ਜਾਏਗੀ, ਲੇਕਿਨ ਮੁੜਕੇ ਵਾਲੀ ਧੁੱਪ ਜਿਹੜੀ ਹੈਗੀ ਹੈ, ਮੁੜਕੇ ਵਾਲੀ ਗਰਮੀ ਉਹ ਸ਼ੁਰੂ ਹੋਏਗੀ। ਤੇ ਇਸ ਦੇ ਨਾਲ ਨਾਲ ਜਿਹੜਾ ਹੈਗਾ ਅੱਗੇ ਸਾਨੂੰ ਵਰਖਾ ਮਿਲੇਗੀ, ਕਿਉਂਕਿ ਅੱਗੇ ਆਉਣ ਵਾਲੇ ਟਾਈਮ ਪੱਛਮੀ ਡਿਸਟਰਬੈਂਸ ਵੀ ਆ ਰਿਹਾ, ਤਾਂ ਇਹ ਸਾਰਾ ਕੁਝ ਮਿਲ ਕੇ ਜਿਹੜਾ ਹੈਗਾ ਚੰਗੇ ਏਰੀਆ 'ਚ ਵਰਖਾ ਹੋਏਗੀ। ਨੌ ਨੂੰ ਥੋੜਾ, ਦਸ ਨੂੰ ਥੋੜਾ ਫਿਰ ਵਧੇਗਾ, ਗਿਆਰਾਂ ਤੇ ਬਾਰਾਂ ਨੂੰ ਜਿਹੜਾ ਹੈਗਾ ਆਪਾਂ ਕਹਿ ਸਕਦੇ ਹਾਂ ਕਿ ਲਗਭਗ ਪੂਰੇ ਹੀ ਪੰਜਾਬ ਦੇ ਵਿੱਚ ਤੋਂ ਲੈ ਕੇ ਜਿਹੜਾ ਹੈਗਾ ਗੰਗਾਨਗਰ, ਹਨੂਮਾਨਗੜ੍ਹ, ਹਰਿਆਣੇ ਸਾਰੇ 'ਚ ਹੀ ਚਾਂਸ ਰਹਿਣਗੇ। ਤੇਰਾਂ ਚੌਦਾਂ ਦੇ ਦਰਮਿਆਨ ਵਰਖਾ ਦੇ ਚਾਂਸ ਘਟਣਗੇ, ਪੰਦਰਾਂ, ਸੋਲਾਂ, ਸਤਾਰਾਂ ਤੋਂ ਦੁਬਾਰਾ ਤੋਂ ਫਿਰ ਵਰਖਾ ਦੇ ਚਾਂਸ ਵਧਣ ਦੀ ਸੰਭਾਵਨਾ ਬਣੀ ਰਹੇਗੀ। ਜਿਵੇਂ ਅੱਗੇ ਹੋਰ ਜਾਣਕਾਰੀ ਮਿਲਦੀ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਉਮੀਦ ਕਰਦਾ ਕਿ ਜਾਣਕਾਰੀ ਲਾਹੇਵੰਦ ਸਾਬਤ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।